ਕਿਸਾਨਾਂ ਵੱਲੋਂ ਛੇ ਮਹੀਨੇ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਪੁੱਤਾਂ ਵਾਂਗ ਫਸਲ ਪਾਲੀ ਜਾਂਦੀ ਹੈ ਅਤੇ ਛੇ ਮਹੀਨੇ ਬਾਅਦ ਫਸਲ ਦੀ ਕਟਾਈ ਹੁੰਦੀ ਹੈ ਅਤੇ ਕਿਸਾਨ ਉਸ ਫਸਲ ਦੀ ਕਟਾਈ ਕਰਨ ਤੋਂ ਬਾਅਦ ਮੰਡੀਆਂ 'ਚ ਲਿਆ ਕੇ ਉਸ ਨੂੰ ਵੇਚਦਾ ਹੈ ਅਤੇ ਆਪਣਾ ਅਤੇ ਆਪਣੇ ਪਰਿਵਾਰ ਦਾ ਸਮਾਜ ਵਿੱਚ ਪਾਲਣ ਪੋਸ਼ਣ ਕਰਦਾ ਹੈ, ਗੁਜ਼ਾਰਾ ਕਰਦਾ ਹੈ। ਇਸ ਕਰਕੇ ਕਿਹਾ ਜਾਂਦਾ ਹੈ ਵੀ ਕਣਕਾਂ ਦੀ ਵਾਢੀ ਵਿਸਾਖੀ ਦੇ ਨੇੜੇ ਸ਼ੁਰੂ ਹੋ ਜਾਂਦੀ ਹੈ ਅਤੇ ਵਿਸਾਖੀ 'ਤੇ ਕਣਕਾਂ ਵੱਢ ਕੇ ਕਿਸਾਨ ਮੰਡੀ ਵਿੱਚ ਕਣਕਾਂ ਲਿਆ ਕੇ ਸੁੱਟਦਾ ਹੈ ਅਤੇ ਸਰਕਾਰ ਅਤੇ ਲੋਕ ਇਸ ਦੀ ਖਰੀਦ ਕਰਦੇ ਹਨ ਅਤੇ ਖਰੀਦਣ ਤੋਂ ਬਾਅਦ ਉਹ ਪੈਸੇ ਕਿਸਾਨ ਆਪਣਾ ਪਰਿਵਾਰ ਅਤੇ ਆਪਣਾ ਸਮਾਜ ਚਲਾਉਣ ਲਈ ਵਰਤਦਾ ਹੈ। ਪਰ ਕਈ ਵਾਰ ਇਸ ਵੇਲੇ ਦੁਰਘਟਨਾ ਵਾਪਰ ਜਾਂਦੀ ਹੈ ਅਤੇ ਕਿਸਾਨ ਦੀ ਛੇ ਮਹੀਨੇ ਦੀ ਮਿਹਨਤ ਸੁਆਹ ਹੋ ਜਾਂਦੀ ਹੈ। ਅਜਿਹਾ ਹੀ ਕੁਝ ਫਾਜ਼ਿਲਕਾ ਜ਼ਿਲ੍ਹੇ ਦੇ ਜਲਾਲਾਬਾਦ ਤਹਿਸੀਲ ਦੇ ਪਿੰਡ ਖੜੁੰਜ ਵਿਖੇ ਹੋਇਆ ਹੈ, ਜਿੱਥੇ ਤੁਸੀਂ ਵੇਖ ਰਹੇ ਹੋ ਵੀ ਪੁੱਤਾਂ ਵਾਂਗ ਪਾਲੀ ਹੋਈ ਕਣਕ ਜੋ ਕਿ ਵਾਢੀ ਲਈ ਬਿਲਕੁਲ ਤਿਆਰ ਸੀ, ਨੂੰ ਅਚਾਨਕ ਅੱਗ ਲੱਗ ਗਈ ਅਤੇ ਅੱਗ ਇੰਨੀ ਭਿਆਨਕ ਸੀ ਕਿ ਕੁਝ ਹੀ ਮਿੰਟਾਂ ਵਿੱਚ ਪੰਜ ਏਕੜ ਪੁੱਤਾਂ ਵਾਂਗ ਪਾਲੀ ਫਸਲ ਸੜ ਕੇ ਸੁਆਹ ਹੋ ਗਈ। ਬਾਕੀ ਫਸਲ ਨੂੰ ਬਚਾਉਣ ਲਈ ਟਰੈਕਟਰ ਅਤੇ ਸਪਰੇਅ ਦੇ ਡਰਮਾਂ ਨਾਲ ਬੜੀ ਮੁਸ਼ਕਲ ਨਾਲ ਕਾਬੂ ਪਾਇਆ ਗਿਆ ਹੈ। ਇਸ ਬਾਰੇ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਕੀਤਾ ਜਾ ਰਿਹਾ ਹੈ, ਜਿਸ ਬਾਰੇ ਕਿਸਾਨ ਨੇ ਅੱਗ ਲੱਗਣ ਦੇ ਕਾਰਨਾਂ ਨੂੰ ਬਿਜਲੀ ਵਿਭਾਗ ਦੀ ਨਲਾਇਕੀ ਦੱਸਿਆ ਹੈ। ਉਸ ਨੇ ਦੱਸਿਆ ਹੈ ਕਿ ਬਿਜਲੀ ਵਿਭਾਗ ਵੱਲੋਂ ਅਚਾਨਕ ਬਿਜਲੀ ਛੱਡ ਦਿੱਤੀ ਗਈ ਅਤੇ ਹਵਾ ਹਨੇਰੀ ਨਾਲ ਤਾਰਾਂ ਸਪਾਰਕ ਹੋ ਗਈਆਂ ਅਤੇ ਕਿ- ਕਿਸਾਨ ਦੀ ਪੁੱਤਾਂ ਵਾਂਗ ਪਾਲੀ ਹੋਈ ਪੰਜ ਏਕੜ ਫਸਲ ਸੜ ਕੇ ਸੁਆਹ ਹੋ ਗਈ ਹੈ। ਇੱਥੇ ਇਹ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਹਰ ਵਾਰ ਪੰਜਾਬ ਵਿੱਚ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਪਿੰਡ, ਕਿਸੇ ਨਾ ਕਿਸੇ ਕਸਬੇ, ਕਿਸੇ ਨਾ ਕਿਸੇ ਜ਼ਿਲ੍ਹੇ ਜਾਂ ਕਿਸੇ ਨਾ ਕਿਸੇ ਥਾਂ 'ਤੇ ਇਹ ਅੱਗ ਲੱਗਦੀ ਹੈ, ਪਰ ਇਸ ਦੀ ਰੋਕਥਾਮ ਲਈ ਹਰ ਸਾਲ ਵੱਖਰੇ ਵੱਖਰੇ ਉਪਰਾਲੇ ਕੀਤੇ ਜਾਂਦੇ ਹਨ, ਪਰ ਫਿਰ ਵੀ ਇਹ ਫਸਲ ਸੁਆਹ ਜਾਂਦੀ ਹੈ। ਕਿਸਾਨ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਅਤੇ ਕਿਹਾ ਗਿਆ ਹੈ ਕਿ ਉਸ ਦੀ ਦਿਨ ਰਾਤ ਦੀ ਮਿਹਨਤ ਸਰਕਾਰ ਤੇ ਵਿਭਾਗ ਦੀ ਨਲਾਇਕੀ ਕਾਰਨ ਸੜੀ ਹੈ, ਇਸ ਲਈ ਉਹ ਮੰਗ ਕਰਦਾ ਹੈ ਕਿ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਕਿਸਾਨ ਨੇ ਰੋਂਦੇ ਹੋਏ ਹੋਰ ਕੀ ਕੁਝ ਕਿਹਾ ਤੇ ਉਹ ਕਿਸ ਤਰ੍ਹਾਂ ਦੀ ਹੋਰ ਮੰਗ ਕੀਤੀ ਗਈ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਰਮਪਾਲ ਹੈ ਜੀ।
ਕੀ ਕਾਰਨ ਹੈ ਜੀ ਆ ਕਣਕ ਅ, ਅੱਗ ਲੱਗਣ?
ਬਿਜਲੀ ਤੋਂ ਲੱਗੀ ਆ ਜੀ, ਹਵਾ ਤੇਜ਼ ਆ, ਲਾਈਟ ਕੱਟੀ ਨਹੀਂ, ਬਿਜਲੀ ਤੋਂ ਲੱਗੀ ਆ ਜੀ।
ਇਹ ਕਿੰਨੇ ਏਕੜ ਜ਼ਮੀਨ ਜਿਹੜੀ ਹੈ, ਅ, ਕਣਕ ਸੜ ਕੇ ਸੁਆਹ ਹੋਈ ਹੈ?
ਚਾਰ ਕੁ ਕਿੱਲੇ ਹੋਊਗੀ ਜੀ ਇਹ ਲਗਭਗ, ਆਈਡੀਆ ਚਾਰ ਕਿੱਲੇ ਜੀ।
ਕੀ ਮੰਗ ਕਰਦੇ ਹੋ?
ਮੰਗ ਹੁਣ ਕੀ ਕਰਨੀ ਹੈ ਜੀ,
ਬਿਜਲੀ ਬੰਦ।
ਬਿਜਲੀ ਲਾਈਟ ਬੰਦ ਕੀਤੀ ਜਾਵੇ, ਕੱਲ੍ਹ ਨੂੰ ਹੋਰ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂ।
ਸਾਡਾ ਤਾਂ ਹੋ ਗਿਆ ਜਿਹੜਾ ਹੋਣਾ ਸੀ। ਹਾਂਜੀ, ਦੋ ਵਾਰਾਂ ਹਾਦਸਾ ਹੋ ਗਿਆ ਅੱਜ, ਅੱਜ ਹੀ ਦੋ ਵਾਰਾਂ ਹਾਦਸਾ ਹੋ ਗਿਆ ਅੱਜ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।